ਡੀਐਸਪੀ ਸਾਹਿਬਾਨ ਨੇ ਆਪ ਆਣ ਕੇ ਕਿਹਾ ਸੀ ਕਿ ਤੁਹਾਨੂੰ ਰੋਸ ਪ੍ਰਦਰਸ਼ਨ ਨਹੀਂ ਕਰਨਾ ਪਊਗਾ। ਅੱਜ ਕਾਰਨ ਕੀ ਫੇਰ ਸੜਕ ਤੇ ਬੈਠੇ ਹੋ ਤੁਸੀਂ?
ਵੇਖੋ ਜੀ, ਉਦਣ ਵੀ ਇਹਨਾਂ ਨੇ ਜਿਹੜਾ ਆ ਨਜਾਇਜ਼ ਮੇਰੇ ਤੇ ਪਰਚਾ ਕੀਤਾ। ਮੇਰੇ ਨਾਲ ਹੋਰ ਸਾਡੇ ਭਰਾ ਜਿਹੜੇ ਆ, ਪਰ ਮਤਲਬ ਕਿ ਪਿੰਡਾਂ ਦੇ ਪ੍ਰਧਾਨ ਨੇ, ਕੁਝ ਪੰਚ ਨੇ, ਕੁਝ ਸਰਪੰਚ ਨੇ, ਕੁਝ ਐਮਸੀ, ਉਹਨਾਂ ਤੇ ਪਰਚਾ ਕੀਤਾ ਸੀ, ਜਿਹਦੇ ਵਿਰੁੱਧ ਅਸੀਂ ਉਦੋਂ ਵੀ ਧਰਨਾ ਜਿਹੜਾ ਲਾਇਆ ਸੀਗਾ। ਅੱਜ ਵੀ ਜਿਹੜਾ ਆ ਸਾਡੇ ਪ- ਸਰਪੰਚਾਂ ਨੂੰ ਘਰੋਂ ਸੁੱਤਿਆਂ ਨੂੰ ਚੁੱਕ ਲਿਆ ਗਿਆ ਵਾ ਬਿਨਾਂ ਉਹਨਾਂ ਦੇ ਘਰਦਿਆਂ ਨੂੰ ਦੱਸਿਆਂ ਨੂੰ। ਜੇ ਉਹਨਾਂ ਨੇ ਪੁੱਛਿਆ ਵਾ ਵੀ ਕਿੱਥੇ ਲੈ ਕੇ ਚੱਲੇ, ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ। ਸਾਡੇ ਕਿਸੇ ਦਾ ਲੀਡਰ ਦਾ, ਕਿਸੇ ਦਾ ਪੰਚ ਸਰਪੰਚ ਦਾ ਜਾਂ ਕਿਸੇ ਦਾ ਕੋਈ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ, ਦੱਸੋ ਮੈਨੂੰ?
ਪੁਲਿਸ ਨੇ ਚੱਕਿਆ, ਇਹ ਪਤਾ ਲੱਗ ਗਿਆ ਤੁਹਾਨੂੰ ਕਿ ਪ੍ਰਸ਼ਾਸਨ ਨੇ ਚੱਕਿਆ?
ਆ ਉਹਨਾਂ ਦੀ ਵਾਈਫ ਨੇ, ਸ਼ਾਮੇ ਪ੍ਰਧਾਨ ਜੀ ਦੀ, ਤੇ ਇਹਨਾਂ ਨੇ ਦੱਸਿਆ ਕਿ ਆਏ ਆ, ਗੇਟ ਖੜਕਾਇਆ ਵਾ।
ਕੌਂਸਲਰ ਆ ਜਿਹੜੇ, ਉਹਨਾਂ ਦੀ ਗੱਲ ਕਰ
ਕੌਂਸਲਰ, ਹਾਂਜੀ, ਕੌਂਸਲਰ ਨੇ, ਪ੍ਰਧਾਨ ਨੇ, ਸ਼ਾਮਾ ਪ੍ਰਧਾਨ ਜੀ, ਤੇ ਲੋਕ ਬਹੁਤ ਉਹਨਾਂ ਨਾਲ ਜੁੜੇ ਹੋਏ ਨੇ ਆ, ਸਾਰੇ ਲੋਕ ਉਹਨਾਂ ਨਾਲ ਜੁੜੇ ਹੋਏ ਜੇ ਅੱਜ ਜਿਹੜੇ ਇੱਥੇ ਧਰਨੇ ਤੇ ਪਹੁੰਚੇ ਆ। ਤੇ ਇਹਨਾਂ ਨੂੰ ਦੱਸਿਆ, ਇਹਨਾਂ ਨੇ ਪੁੱਛਿਆ ਵਾ, ਫੋਨ ਫਾਨ ਇਹਨਾਂ ਦੇ ਫੜ ਲਏ ਸਾਰਿਆਂ ਦੇ। ਇਹਨਾਂ ਨੇ ਜਦੋਂ ਪੁੱਛਿਆ ਤੇ ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ, ਚੱਪਲ ਵੀ ਨਹੀਂ ਪਾਉਣ ਦਿੱਤੀ ਤੇ ਉਹਨਾਂ ਨੂੰ ਜਿਹੜਾ ਵਾ ਬਟਾਲੇ ਕਿਤੇ ਥਾਣੇ ਠੂਣੇ ਹੁਣ ਪਤਾ ਲੱਗਾ ਵਾ ਵੀ ਲੈ ਕੇ ਗਏ ਆ।
ਕਾਰਨ ਕੀ ਸਮਝਦੇ ਹੋ? ਇਲੈਕਸ਼ਨ ਦਾ ਕਰਕੇ ਸ਼ਾਮ ਦਾਮ ਦੰਡ ਭੇਦ ਦੀ ਗੱਲ ਹੋਈ ਸੀ, ਉਹ ਵਰਤੇ ਜਾ ਰਹੇ, ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ, ਇਹ ਸਰਕਾਰ ਜਿਹੜੀ ਉਹਨਾਂ ਦੇ ਲੀਡਰਾਂ ਨੇ ਕਿਹਾ ਨਾ ਤੁਸੀਂ ਸਾਮ ਦਾਮ ਦੰਡ ਭੇਦ ਜਿਹੜਾ ਉਹ ਵਰਤੋ, ਉੱਤੇ ਪੂਰੇ ਖਰੇ ਉਤਰ ਰਹੇ ਜੇ। ਹਰੇਕ ਨੀਤੀ ਅਪਣਾ ਰਹੇ ਆ, ਡਰਾ ਧਮਕਾ ਰਹੇ ਆ, ਝੂਠ ਬੋਲ ਰਹੇ ਆ ਤੇ ਪ- ਨਜਾਇਜ਼ ਪਰਚੇ ਕਰਾ ਰਹੇ ਆ, ਤੇ ਇਹ ਪੂਰੇ ਉਸ ਨੀਤੀ ਤੇ ਖਰੇ ਉਤਰ ਰਹੇ ਆ ਹੁਣ।